ਦੋਸਤੋ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rana T V channel ਤੇ। ਜੇ ਤੁਸੀਂ ਸਾਡਾ YouTube channel subscribe ਨਹੀਂ ਕੀਤਾ ਤਾਂ ਮੇਰਾ ਭਰਾ YouTube ਤੇ ਜਾ ਕੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ। Facebook ਤੇ ਹੀ ਬਈ Rana T V ਆ, ਉੱਥੇ ਜਾ ਕੇ ਹੀ ਮੇਰਾ ਭਰਾ ਫੋਲੋ ਕਰ ਲਓ। ਐਡ ਨੰਬਰ ਬਈ ਥੱਲੇ ਸਾਡੇ ਸਕਰੀਨ ਤੇ ਚੱਲਦੇ ਆ, ਕੋਈ ਵੀ ਐਡ ਕਰਵਾਉਣੀ ਆ ਸਾਨੂੰ ਇਹਨਾਂ ਨੰਬਰਾਂ 'ਤੇ ਸੰਪਰਕ ਕਰ ਸਕਦੇ ਆ। ਅੱਜ ਬਈ ਅਸੀਂ ਆਪਣੇ ਹੀ ਪਿੰਡ ਪਿੰਡ ਸੁਖਾਨੰਦ, ਜ਼ਿਲ੍ਹਾ ਸਾਨੂੰ ਮੋਗਾ ਲੱਗ ਜਾਂਦਾ, ਤਹਿਸੀਲ ਸਾਨੂੰ ਬਾਘਾ ਪੁਰਾਣਾ ਲੈ ਕੇ ਜਾਂਦੀ ਹੈ। ਤੇ ਅੱਜ ਬਾਈ ਕੋਲੇ ਝੋਟੀ ਸੇਲ ਸੀ ਤੇ ਬਾਕੀ ਡਿਟੇਲ ਆਪਾਂ ਬਾਈ ਤੋਂ ਲੈਨੇ ਆ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਜੀ।
ਇਹ ਕੀ ਨਾਮ ਬਾਈ ਆਪਣਾ?
ਹੈਪੀ ਆ ਬਾਈ।
ਠੀਕ ਹੈ, ਤੇ ਕੀ ਡਿਟੇਲ ਆ ਬਾਈ ਹੈਪੀ ਝੋਟੀ ਦੀ?
ਬਾਈ ਮੈਂ ਤੀਜਾ ਸੂਆ ਸੂਈ ਵੀ ਆ, ਨੌਵਾਂ ਦਿਨ ਆ, ਬੱਚਾ ਮਗਰੇ ਤੇ ਕੱਟਾ, ਹਰਿਆਣੇ ਦੀ ਮੈਂ ਆ।
ਠੀਕ ਹੈ, ਠੀਕ ਹੈ, ਠੀਕ ਹੈ,
ਇਸ ਟਾਈਮ ਤੁਲਮਾ ਦੁੱਧ ਬਾਰਾਂ ਲੀਟਰ ਆ, ਭਾਵੇਂ ਕੋਈ ਛੇ ਡੰਗ ਚੋਲੇ ਭਾਵੇਂ ਅੱਠ ਡੰਗ ਚੋਲੇ, ਕੋਈ ਸੌਦੇ ਸਾਈ ਦੀ ਨਹੀਂ, ਆ ਕੇ ਮੈਂ ਦੇਖੇ ਤਸੱਲੀ ਕਰੇ, ਪਿਓਰ ਮੁਰ੍ਹਾ ਚ ਮੈਂ ਆ।
ਠੀਕ ਠੀਕ ਹੈ। ਤੇ ਦੂ
ਆਪਣੇ ਘਰੇ ਜਿਹੜੀ ਚੀਜ਼ ਹਾਜ਼ਰ ਆ ਆਪਾਂ ਉਹ ਦੱਸਾਂਗੇ।
ਹਾਂ ਹਾਂ
ਆਪਣੇ ਕੋਲੇ ਪਿੱਛੋਂ ਮੈਂ ਆਪਣਾ ਕੰਮ ਹੀ ਵਪਾਰ ਲੈਂਦਾ, ਹਰਿਆਣੇ ਵਾਲੀਆਂ ਮੱਝਾਂ ਹੀ ਆਉਂਦੀਆਂ ਆਪਣੇ ਕੋਲੇ, ਪਰ ਮੈਂ ਚੌਦਾਂ ਪੰਦਰਾਂ ਕਿਲੋ ਦੁੱਧ ਖੁੱਲਾ ਪਿਆਊਗੀ।
ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ।
ਇੱਥੇ ਦਾ ਅਗਲਾ ਬਾਈ ਝੂਠ ਮਾਰ ਦਿੰਦਾ ਵੀ ਗਿਆਰਾਂ ਪਿਆ ਪੰਦਰਾਂ ਪਿਆ, ਆਪਾਂ ਨੂੰ ਨਹੀਂ ਪਤਾ ਬਾਈ ਕਿੰਨਾ ਦਿੱਤਾ।
ਹਾਂ ਨਹੀਂ ਸਹੀ ਗੱਲ ਆ।
ਆਪਣੇ ਘਰੇ ਜਿਹੜੀ ਚੀਜ਼ ਹਾਜ਼ਰ ਆ ਅਗਲਾ ਛੇ ਡੰਗ ਚ ਹੋਵੇ ਬਾਈ ਬਾਰਾਂ ਲੀਟਰ।
ਠੀਕ ਆ, ਠੀਕ ਆ ਬਾਈ, ਬਾਈ ਦਾ ਵਪਾਰ ਲੈਣ ਦਾ ਕੰਮ ਆ। ਤੇ ਬਾਕੀ ਤੁਸੀਂ ਬਈ ਸੂਈ ਸਵਾਇਆ ਪਸ਼ੂ ਆ, ਤੁਸੀਂ ਆਪ ਆ ਕੇ ਇੱਥੇ ਤਸੱਲੀ ਕਰ ਸਕਦੇ ਆ। ਤੇ ਕਿੰਨੇ ਦਿਨ ਹੋ ਗਏ ਬਾਈ ਸੂਈ ਨੂੰ ਉਹਨੂੰ?
ਨੌਵਾਂ ਦਿਨ ਆ ਬਾਈ, ਆ ਬੱਚਾ ਖੜਾ ਮੂਹਰਾ ਨਸਲ ਦੇ ਕੱਟਾ,
ਠੀਕ ਆ, ਮਗਰ ਬਾਈ ਕੱਟਾ ਹੈਗਾ ਤੇ ਨੌ ਦਿਨ ਹੋ ਗਏ ਸੂਈ ਨੂੰ। ਬਾਕੀ ਤੁਹਾਨੂੰ ਤੋਰਾ ਦਿਖਾਣੇ, ਸਿੰਗਾ ਸੁੰਗਾ ਦੀ ਵੀ ਬਣਤਰ ਬਹੁਤ ਸੋਹਣੀ ਆ ਤੇ ਕੱਦ ਕਾਠ ਵੀ ਵਿਲਵਾਟੀ ਬਹੁਤ ਆ, ਚੰਗੀ ਆ।
ਕੱਦ ਕਾਠ ਬਹੁਤ ਆ ਬਾਈ ਯਾਰ।
ਤੇ ਬਾਕੀ ਪਿੱਠ ਪੁੜੇ ਦੀ ਵੀ ਚੰਗੀ ਆ। ਬਾਕੀ ਤੁਹਾਨੂੰ ਤੋਰਾ ਦਿਖਾਣਾ, ਤੁਰਦੀ ਤੁਹਾਨੂੰ ਥਣ ਹਵਾਨਾ ਦੱਸ ਜਾਣਾ। ਥਣ ਤੁਹਾਨੂੰ ਬਹੁਤ ਸੋਹਣਾ ਲੱਗਿਆ ਬਾਈ, ਇੱਕੋ ਹੀ ਦੂਰੀ ਤੇ ਥਣ ਲੱਗਿਆ ਬਾਈ, ਤੁਸੀਂ ਦੇਖ ਸਕਦੇ ਆ। ਥਣ ਤੁਹਾਨੂੰ ਬਹੁਤ ਸੋਹਣਾ ਲੱਗਿਆ ਬਾਈ। ਬਾਕੀ ਤੁਹਾਨੂੰ ਤੋਰਾ ਦਿਖਾਣਾ, ਤੁਰਦੀ ਤੁਹਾਨੂੰ ਹਵਾਨਾ ਦੱਸ ਜਾਣਾ। ਸਿੰਗ ਸੁੰਗ ਬਾਈ ਬਹੁਤ ਸੋਹਣਾ ਕਰਮਾਂ ਵਾਲੀ ਦਾ। ਤੇ ਬਾਕੀ ਹਵਾਨੇ ਵਾਂਗੂ ਵੀ ਕੋਈ ਕੱਚ ਨਹੀਂਗਾ। ਬਾਰਾਂ ਲੀਟਰ ਬਈ ਦੁੱਧ ਤਿਆਰ ਆ, ਨੌ ਦਿਨ ਹੋ ਗਏ ਸੂਈ ਨੂੰ। ਹਵਾਨਾ ਦੇਖ ਸਕਦੇ ਆ, ਥਣ ਥਣ ਬਈ ਬਹੁਤ ਸੋਹਣਾ ਲੱਗਿਆ, ਪੀੜੀ ਪੀੜੀ ਦੇ ਭਾਵੇਂ ਵਰਗੇ ਥਣ ਆ, ਕੋਈ ਭੂਰਾ ਫੋੜ ਛਾਂਗ ਨਹੀਂ। ਹਵਾਨਾ ਬਈ ਬਹੁਤ ਸੋਹਣਾ, ਜਿੰਨੀ ਧੱਕ ਹਵਾਨੇ ਦੀ ਗਾਂਹ ਨੂੰ ਆ ਓਨੀ ਬਈ ਧੱਕ ਹਵਾਨੇ ਦੀ ਪਛਾਣ ਨੂੰ ਆ। ਹਵਾਨਾ ਤੁਸੀਂ ਦੇਖ ਹੀ ਸਕਦੇ ਆ। ਚਵਾਈ ਚੂਈ ਦੀ ਬਈ ਤਸੀਲ ਆ ਬਈ, ਚਵਾਈ ਚੂਈ ਦੀ ਹੈਲਦੀ ਹੁਲਦੀ ਤਾਂ ਨਹੀਂ।
ਮੈਂ ਕਿਹਾ ਬਾਈ ਭਾਵੇਂ ਅਗਲਾ ਛੇ ਡੰਗ ਤਸੱਲੀ ਕਰੇ ਯਾਰ, ਨਿੱਕਾ ਜਿਹਾ
ਠੀਕ ਆ ਬਾਈ, ਠੀਕ ਆ। ਤੇ ਦੁੱਧ ਬਾਰਾਂ ਕਿਲੋ, ਬਾਰਾਂ ਕਿਲੋ ਰੈਡੀ ਹੈ ਯਾਨੀ ਕਿ।
ਜਮਾ ਰੈਡੀ ਆ, ਭਾਵੇਂ ਨਿੱਕਾ ਜਵਾਕ ਲਿਆਵੇ ਯਾਰ, ਬਿਨਾਂ ਸੌਦੇ ਸਾਈ ਤੋਂ ਅਗਲਾ ਤਸੱਲੀ ਕਰੇ, ਫੇਰ ਆ ਕੇ ਆਪਣੇ ਨਾਲ ਸੌਦਾ ਕਰੇ, ਕੋਈ ਚੱਕਰ ਨਹੀਂ ਆਪਾਂ ਨੂੰ ਵੀ ਬੰਦਾ ਸੌਦਾ ਕਰੇ ਫੋਨ ਤੇ, ਕੋਈ ਡੱਕਾ ਹੀ ਨਹੀਂਗਾ।
ਠੀਕ ਠੀਕ ਹੈ, ਠੀਕ ਹੈ, ਸਹੀ ਹੈ। ਬਾਕੀ ਬਈ ਬਾਰਾਂ ਕਿਲੋ ਦੁੱਧ ਇਸ ਵਕਤ ਰੈਡੀ ਆ, ਤਿਆਰ ਆ। ਕੰਡੇ ਤੋਲਮਾ ਬਾਈਆਂ ਦਾ ਵੀ ਭਾਵੇਂ ਤੁਸੀਂ ਦੋ ਡੰਗ ਚੋਲੋ ਭਾਵੇਂ ਚਾਰ ਡੰਗ ਚੋਲੋ, ਬਾਰਾਂ ਕਿਲੋ ਦੁੱਧ ਇਸ ਵਕਤ ਤਿਆਰ ਆ, ਰੈਡੀ ਆ ਕੰਡੇ ਤੋਲਮਾ। ਬਾਕੀ ਬਈ ਬਾਡੀ ਸਟਰਕਚਰ ਝੋਟੀ ਦਾ ਬਹੁਤ ਸੋਹਣਾ ਮੈਂ ਦਾ। ਜੇ ਤੁਸੀਂ ਅੱਗੇ ਤੇ ਚੰਗੇ ਸੀਮਨ ਲਵਾ ਕੇ ਚੰਗੇ ਬੱਚੇ ਪਾ ਸਕਦੇ, ਚੰਗੇ ਬੱਚੇ ਪਾ ਜੂਗੀ ਬਈ। ਤੇ ਗਾਂ ਬਈ ਆਪਾਂ ਤੇ ਬਈ ਇੱਕ ਆਪਣਾ ਹੈ ਵੀ ਫੋਨ ਨੰਬਰ ਤੇ ਘਰ ਦਾ ਐਡਰੈਸ ਦੱਸ ਦੀ, ਮੁੱਲ ਦੱਸ ਦੀ ਕੀ ਕਰਦੇ ਆਪਾਂ।
ਘਰ ਮੁੱਲ ਬਾਈ ਲੈਣ ਦੇਣ ਵਾਲਾ ਰੇਟ ਆ, ਮੁੱਲ ਕਰਾਉਣ ਨੂੰ ਕੋਈ ਡੇਢ ਕਰਾ ਲੇ ਦੋ ਕਰਾ ਲੇ, ਇੱਕ ਲੱਖ ਵੀਹ ਹਜ਼ਾਰ ਚੋਂ ਜਾਇਜ਼ ਮੁੱਲ ਹੀ ਆ, ਮਾਣ ਤਾਣ ਹੋਊਗਾ।
ਠੀਕ ਹੈ, ਇੱਕ ਲੱਖ ਵਿੱਚੋਂ ਥੋੜਾ ਘਣਾ ਮਾਨਤਾਨ ਹੋ ਜੂ।
ਹਾਂ ਮਾਣ ਤਾਣ ਕਰਾਂਗੇ ਫੁੱਲ ਬੰਦੇ ਦਾ, ਕੋਈ ਚੱਕਰ ਨਹੀਂ ਆ।
ਠੀਕ ਹੈ, ਤੇ ਫੋਨ ਨੰਬਰ ਤੇ ਘਰ ਦਾ ਐਡਰੈਸ ਦੱਸ ਦੀ ਵੀਰੇ।
ਫੋਨ ਨੰਬਰ ਬਾਈ ਨੱਬੇ ਪੰਜ ਸੌ ਅਠਾਹਠ ਬਾਹਠ ਤਿੰਨ ਸਤਾਨਵੇਂ ਆ।
ਠੀਕ ਹੈ, ਠੀਕ ਹੈ,
ਆਪਣਾ ਜਿਹੜੀ ਬੁਰਜ ਲੱਦੇ ਵਾਲੇ ਤੋਂ ਰਾਹ ਰਾਹ ਨਹੀਂ ਅੰਦਰ ਨੂੰ ਆਉਂਦਾ ਕੈਂਟ ਦੇ, ਠੀਕ ਆ, ਉੱਥੇ ਘਰ ਆ ਜਿਹੜੇ ਗੁਰਦੁਆਰੇ ਬੁਰਜ ਲੱਦੇ ਵਾਲਾ ਸੜਕ ਆ।
ਠੀਕ ਹੈ, ਹਾਂ ਹਾਂ, ਗੁਰਦੁਆਰੇ ਦੇ ਸਾਹਮਣੇ ਵਾਲੀ ਗਲੀ 'ਚ ਆਪਣਾ ਘਰ ਆ ਜਾਂਦਾ ਹੈ ਨਾ।
ਹਾਂ ਅਗਲਾ ਫੋਨ ਲਾ ਲੇ ਨੇੜੇ ਆ ਕੇ, ਕੋਈ ਚੱਕਰ ਨਹੀਂ ਬਾਈ।
ਠੀਕ ਹੈ, ਠੀਕ ਹੈ। ਬਾਕੀ ਬਈ ਫੋਨ ਨੰਬਰ ਬਾਈ ਦਾ ਡਿਸਪਲੇ ਤੇ ਚੱਲੀ ਜਾਂਦਾ, ਜੇ ਕੋਈ ਹੋਰ ਇਨਫੋਰਮੇਸ਼ਨ ਲੈਣੀ ਆ, ਤੁਸੀਂ ਬਾਈ ਨਾਲ ਫੋਨ ਤੇ ਕੰਟੈਕਟ ਕਰ ਸਕਦੇ ਆ।
ਬਾਈ ਆ ਕੇ ਇੱਥੇ ਤਸੱਲੀ ਕਰੇ, ਕੋਈ ਡੱਕਾ ਨਹੀਂ, ਕੋਈ ਸੌਦਾ ਕਰਨ ਦੀ ਲੋੜ ਨਹੀਂ।
ਠੀਕ ਆ ਬਈ,
ਬਗੈਰ ਸੌਦੇ ਸਾਈ ਤੋਂ ਚਾਰ ਡੰਗ ਚੋਲੇ, ਜੇ ਤਾਂ ਬਾਰਾਂ ਲੀਟਰ ਮਹਿਣੇ ਦੁੱਧ ਕੱਢਤਾ ਤਾਂ ਮੈਂ ਲੈ ਜੇ, ਨਹੀਂ ਅਗਲੇ ਨੂੰ ਕਿਰਾਇਆ ਵੀ ਦੇਵਾਂਗੇ।
ਠੀਕ ਆ, ਠੀਕ
ਇਹਦੇ ਉੱਤੇ ਤਾਂ ਕੁਛ ਨਹੀਂ ਬਾਈ।
ਠੀਕ ਹੈ, ਠੀਕ ਆ ਬਈ। ਬਾਈ ਨੇ ਬਈ ਤਸੱਲੀ ਬਹੁਤ ਦਿੱਤੀ ਹੈ ਮੈਂ ਦੀ, ਬਾਕੀ ਸੋਆ ਸਵਾ ਪਸ਼ੂ ਦਾ ਕੋਈ ਸ਼ੱਕ ਰਹਿੰਦੀ ਨਹੀਂ, ਤੁਸੀਂ ਆਪ ਆ ਕੇ ਚੋ ਕੇ ਤਸੱਲੀ ਕਰ ਸਕਦੇ ਆ। ਤੇ ਇੱਕ ਮੇਰਾ ਭਰਾ ਸਾਡੀ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰ ਦਿਆ ਕਰੋ, ਇੰਨੇ ਨਾਲ ਬਈ ਸਾਡਾ ਹੌਸਲਾ ਬਣਿਆ ਰਹਿੰਦਾ। ਜੋ ਵੀ ਭਰਾ ਸਾਡੇ ਚੈਨਲ ਤੇ ਪਹਿਲੀ ਵਾਰ ਵੀਡੀਓ ਦੇਖ ਰਿਹਾ, ਉਹ ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਦਾ ਬਟਨ ਜ਼ਰੂਰ ਦੱਬ ਲਿਆ ਕਰੋ, ਤਾਂ ਕਿ ਸਾਡੀਆਂ ਆਉਣ ਵਾਲੀਆਂ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਜ਼ਰੂਰ ਪਹੁੰਚ ਸਕੇ। ਮਿਲਦੇ ਆ ਬਈ ਮਿਲਦੇ ਆ ਬਈ ਨਵੀਂ ਵੀਡੀਓ ਦੇ ਨਾਲ। ਧੰਨਵਾਦ, ਰੱਬ ਰਾਖਾ।